ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਸੋਰਠ ਮਹਲਾ 5 ਅਬਨਾ ਸਿੰਘ ਜੀਨ ਕੋ ਦਤਾ ਸਿਮਰਤ ਸਬਲ ਖੋਈ ਗੁਣ ਨਿਦਾਨ ਪਗ ਤਨ ਕੋ ਪਰਤਨ ਮਿਰਲਾ ਪਾਵੈ ਕੋਈ ਅਬਨਾ ਸਿੰਘ ਜੀ ਸਿਮਰਤ ਸਾਮਲ ਖੋਈ ਗੁਣ ਨਿਹਾਲ ਪਗ ਕਨ ਕੋ ਪਰਤਨ ਮਿਰਾ ਭਾਵੇ ਕੋਈ ਮੇਰੇ ਮਨ ਜਪ ਗੁਰ ਕੋ ਪਾਦ ਰਬ ਸੋਈ ਜਾ ਕੇ ਸਰਨ ਪਿਆ ਸੁਖ ਪਾਈਐ ਬਾਰ ਦੁਖ ਨ ਹੋਈ ਰਹਾ ਵਡ ਭਾਗੀ ਸਾਧ ਸੰਗ ਤੈਨ ਭੇਟ ਤਿਤ ਦੁਰਮਤ ਖੋਈ ਤੈਨ ਕੀ ਧੁਰ ਨਾਨਕ ਦਾਸ ਬਚੈ ਜਿਨ ਹਰਿ ਨਾਮ ਵਰਦੈ ਕਰੋਹੀ ਵਡਭਾ ਕੀ ਸਾਧ ਸੰਗ ਪਰਾਪਤ ਤੈਨ ਨਕੇ ਤੋਰ ਨਾਨਕ ਦਾਸ ਬਚੈ ਜਿਨ ਹਰ ਨਾਮ ਹਿਰਦੈ ਭਰੋਈ ਵਾਹਿਗੁਰੂ ਦੀ ਕ ਖਲਸਾ ਵਾਹਿਗੁਰੂ ਦੀ ਕੀ ਫਤਿਹ